ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਖਿੱਚੋਤਾਣ ਜਿਹੜੀ ਆ ਹੁਣ ਵੱਧਦੀ ਨਜ਼ਰ ਆ ਰਹੀ ਹੈ। ਬੇਸ਼ੱਕ ਇਹ ਖਿੱਚੋਤਾਣ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਪਰ ਜਿਹੜੇ ਕਾਂਗਰਸ ਪਾਰਟੀ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਤਾਂ ਆਖਰਕਾਰ ਇੱਕ ਧੜੇ ਨੇ ਹਾਈ ਕਮਾਂਡ ਨੂੰ ਜਿਹੜਾ ਹੈ ਉਹ ਚਿੱਠੀ ਲਿਖੀ ਹੈ। ਉਹ ਕਿਹੜਾ ਧੜਾ ਹੈ ਜਿਸ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ, ਪਰ ਚਿੱਠੀ ਦੇ ਵਿੱਚ ਜ਼ਿਕਰ ਕੀ ਕੀਤਾ ਗਿਆ ਹੈ? ਕਿਉਂਕਿ ਬੇਸ਼ੱਕ ਹਾਈ ਕਮਾਂਡ ਨੇ ਇਹਨਾਂ ਸਾਰੇ ਲੀਡਰਾਂ ਨੂੰ ਸੱਦਿਆ ਗਿਆ ਸੀ, ਤਾਂ ਸੱਦਣ ਤੋਂ ਪਹਿਲਾਂ ਹੀ ਚਿੱਠੀ ਲਿਖਣਾ ਕਿਸ ਤਰ੍ਹਾਂ ਦਾ ਚਿੱਠੀ ਦਾ ਜਵਾਬ ਹੈ, ਉਹ ਅਸੀਂ ਸਾਰੀ ਤੁਹਾਨੂੰ ਜਿਹੜੀ ਹੈ ਜਾਣਕਾਰੀ ਹੈ ਉਹ Bolda Punjab ਦੇ ਵਿੱਚ ਸੰਖੇਪ ਜਿਹੜੀ ਹੈ ਉਹ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਕੁਝ ਦਿਨ ਪਹਿਲਾਂ ਵੀ ਇਸ ਤੇ ਜ਼ਿਕਰ ਕੀਤਾ ਸੀ ਕਾਂਗਰਸ ਪਾਰਟੀ ਤੇ, ਕਿਉਂਕਿ ਮੈਨੂੰ ਲੱਗਦਾ ਵੀ ਚੋਣਾਂ ਜਿਉਂ-ਜਿਉਂ ਨੇੜੇ ਆ ਰਹੀਆਂ ਨੇ ਤਾਂ ਕਾਂਗਰਸ ਪਾਰਟੀ ਆਪਸ ਦੇ ਵਿੱਚ ਮੈਨੂੰ ਲੱਗਦਾ ਖਿੱਚੋਤਾਣ ਜਿਹੜੀ ਉਹਨਾਂ ਦੇ ਵੀ ਵੱਧਦੀ ਨਜ਼ਰ ਆ ਰਹੀ ਹੈ। ਕਦੇ ਇੱਕ ਲੀਡਰ ਨਾਰਾਜ਼ ਹੋ ਜਾਂਦਾ ਹੈ, ਕਦੇ ਸੀਐਮ ਦਾ ਚਿਹਰਾ ਨੂੰ ਲੈ ਕੇ ਜਿਹੜੀ ਹੈ ਚਰਚਾ ਛਿੜ ਜਾਂਦੀ ਹੈ, ਕਦੇ ਆਪਸੀ ਭਾਈਚਾਰੇ ਸਾਂਝ ਨੂੰ ਲੈ ਕੇ ਕੰਮ ਹੋ ਜਾਂਦਾ ਹੈ, ਜਾਂ ਫਿਰ ਹਿੰਦੂ ਸਿੱਖ ਭਾਈਚਾਰੇ ਏਕਤਾ ਨੂੰ ਲੈ ਕੇ ਕੋਈ ਨਾ ਕੋਈ ਬਿਆਨ ਦਿੱਤਾ ਜਾਂਦਾ ਹੈ। ਹੁਣ ਫਿਰ ਜਿਹੜੀ ਹੈ ਇੱਕ ਧੜੇ ਨੇ ਚਿੱਠੀ ਲਿਖੀ ਹੈ ਹਾਈ ਕਮਾਂਡ ਨੂੰ, ਉਹ ਕਿਹੜਾ ਧੜਾ ਜਿਹਨੇ ਚਿੱਠੀ ਲਿਖੀ ਹੈ?
ਦੇਖੋ ਅਮਰਜੀਤ, ਕਾਂਗਰਸ ਪਾਰਟੀ ਦੇ ਵਿੱਚ ਇਹ ਇਕੱਲਾ ਪੰਜਾਬ ਦੇ ਵਿੱਚ ਨਹੀਂ, ਹੋਰਨਾਂ ਸਟੇਟਾਂ ਦੇ ਵਿੱਚ ਵੀ ਜਿਹੜਾ ਹੈਗਾ ਇਹ ਜਿਹੀ ਜਿਹੜੀ ਖਿੱਚੋਤਾਣ ਕਾਫੀ ਸਮੇਂ ਤੋਂ ਪੰਜਾਬ 'ਚ ਵੀ ਹੈਗੀ ਆ, ਹੋਰ ਵੀ ਤਾਂ ਨੇ।
ਹੂੰ
ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਸਿਰ ਤੇ ਹੈ। ਇਸ ਤੋਂ ਪਹਿਲਾਂ ਜਦੋਂ ਹਰਿਆਣੇ ਚੋਣਾਂ ਹੋਈਆਂ ਸੀ ਤਾਂ ਹਰਿਆਣੇ 'ਚ ਭੁਪਿੰਦਰ ਸਿੰਘ ਹੁੱਡਾ ਸਾਬਕਾ ਮੁੱਖ ਮੰਤਰੀ ਤੇ ਕੁਮਾਰੀ ਸ਼ੈਲਜਾ ਦਾ ਜਿਹੜਾ ਧੜਾ, ਦੋਨਾਂ ਧੜਿਆਂ ਵਿਚਕਾਰ ਜੋ ਹੋਇਆ ਉਸ ਦਾ ਨਤੀਜਾ ਇਹ ਨਿਕਲਿਆ ਤੇ ਕਾਂਗਰਸ ਪਾਰਟੀ ਕੁਝ ਸੀਟਾਂ ਤੇ ਹਾਰ ਗਈ।
ਬਿਲਕੁਲ।
ਹੁਣ ਹਾਈ ਕਮਾਂਡ ਨਹੀਂ ਚਾਹੁੰਦੀ ਕਿ ਪੰਜਾਬ ਦੇ ਵਿੱਚ ਧੜੇਬੰਦੀ ਹੋਵੇ ਤੇ ਹਰਿਆਣੇ ਵਾਲਾ ਜਿਹੜਾ ਭੁਪਿੰਦਰ ਸਿੰਘ ਹੁੱਡਾ ਤੇ ਕੁਮਾਰੀ ਸ਼ੈਲਜਾ ਵਾਲਾ ਕੰਮ ਹੋਵੇ ਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਮੁੜ ਤੋਂ ਜਿਹੜੀ ਸੱਤਾ ਹੱਥੋਂ ਨਿਕਲ ਜਾਵੇ।
ਹੂੰ
ਹੁਣ ਸੱਤਾ ਆਉਣੀ ਨਹੀਂ ਆਉਣੀ ਇੱਕ ਵੱਖਰੀ ਗੱਲ ਆ, ਜਾਂ ਸਮਾਂ ਲੋਕ ਕਿਹਨੂੰ ਫਤਵਾ ਦਿੰਦੇ ਆ, ਪਰ ਪਾਰਟੀ ਸਟ੍ਰੈਟਜੀ ਜਿਹੜੀ ਤਿਆਰ ਕਰ ਰਹੀ ਹੈ ਕਿ ਪੰਜਾਬ ਦੀ ਹਾਈ ਕਮਾਂਡ ਦੀ ਜਿਹੜੀ ਪੰਜਾਬ ਜਿਹੜੀ ਲੀਡਰਸ਼ਿਪ ਹੈ ਉਹਦੀ ਆਪਸੀ ਧੜੇਬੰਦੀ ਕਿਵੇਂ ਖਤਮ ਕੀਤੀ ਜਾਵੇ। ਇਸ ਤੋਂ ਪਹਿਲਾਂ ਸੀਐਮ ਦੇ ਚਿਹਰੇ ਵਾਲੀ ਸੀ, ਉਹ ਖਤਮ ਕੀਤੀ। ਹੁਣ ਇੱਕ ਨਵੀਂ ਜਿਹੜੀ ਪੰਜਾਬ ਦੇ ਵਿੱਚ ਆਪਾਂ ਨੂੰ ਜਾਤੀਵਾਦ ਨੂੰ ਲੈ ਕੇ ਲਾ ਲਓ ਜਾਂ ਜਿਹੜੀ ਕੀਤੀ ਹੈ ਉਹਦੇ 'ਚ, ਜਾਂ ਇਹ ਲਾ ਲਓ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਪੰਜਾਬ ਦੇ ਪ੍ਰਧਾਨ ਹੈ ਤੇ ਉਹਦੇ ਨਾਲ ਦੂਜੇ ਪਾਸੇ Charanjit Singh Channi ਜਿਹੜੇ ਸਾਬਕਾ ਮੁੱਖ ਮੰਤਰੀ ਹੈ, ਦੋਨਾਂ ਦੀ ਆਪਸੀ ਹੁਣ ਵੈਸੇ ਅੱਜ ਤੋਂ ਚੁੱਪ ਆ ਉਹ, ਪਰ ਜਿਹੜੀ ਕੱਲ੍ਹ ਤੋਂ ਜਿਹੜੀ ਪਰਸੋਂ ਬਿਆਨਬਾਜ਼ੀ ਹੋਈ ਹੈ ਦੋਨਾਂ ਦੀ, ਉਸ ਨੂੰ ਲੈ ਕੇ ਹਾਈ ਕਮਾਂਡ ਚਿੰਤਿਤ ਆ ਔਰ ਚਿੰਤਿਤ ਹੋਣਾ ਵੀ ਲਾਜ਼ਮੀ ਆ ਕਿ ਇਹ ਨਾ ਹੋਵੇ ਕਿਤੇ ਜਿਵੇਂ ਪਹਿਲਾਂ ਕਿਹਾ ਕਿ ਹਰਿਆਣੇ ਵਾਲਾ ਕੰਮ ਹੋ ਜੇ ਤੇ ਧੜੇਬੰਦੀ ਹੈ ਜਿਹੜੀ ਇਹਨੂੰ ਗੁੱਟਬੰਦੀ ਨਾ ਖਤਮ ਕੀਤੀ ਜਾ ਸਕੇ।
ਹੂੰ ਬਿਲਕੁਲ। ਹੂੰ
ਹੁਣ ਇਹ ਜਦੋਂ ਬਿਆਨਬਾਜ਼ੀ ਹੋਈ ਤਾਂ ਹਾਈ ਕਮਾਂਡ ਨੇ ਤੇਈ ਜਨਵਰੀ ਨੂੰ ਉਹਨਾਂ ਨੂੰ ਸੱਦਾ ਦਿੱਤਾ ਦਿੱਲੀ ਨੂੰ ਕਿ ਪੰਜਾਬ ਦੇ ਸਾਰੀ ਵੱਡੀ ਲੀਡਰਸ਼ਿਪ ਆ ਜਿਹੜੀ ਉਹ ਦਿੱਲੀ ਤਲਬ ਕਰ ਲਈ।
ਹੂੰ ਹੂੰ
ਪਰ ਤੇਈ ਤਰੀਕ ਤੋਂ ਪਹਿਲਾਂ ਹਲੇ ਕੱਲ ਉਹਨਾਂ ਨੂੰ ਸੱਦਾ ਮਿਲਿਆ ਤੇਈ ਦਾ, ਤੇ ਅੱਜ ਪੰਜਾਬ ਦੇ ਲਗਭਗ ਪੈਂਤੀ ਕੁ ਨਾਮ ਦੱਸੇ ਜਾ ਰਹੇ ਆ ਜਿਹੜੇ ਪੰਜਾਬ ਦੇ ਲੀਡਰ ਹੈ ਕਿ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਹਾਈ ਕਮਾਂਡ ਨੂੰ।
ਜੀ
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ। ਜਿਹੜੀ ਇਹ ਚਿੱਠੀ ਹੈ ਨਾ ਕਿਸੇ ਦੇ ਹੱਕ 'ਚ ਹੈ ਤੇ ਨਾ ਕਿਸੇ ਦੇ ਵਿਰੋਧ 'ਚ ਹੈ, ਪਰ ਅਸੀਂ ਤੁਹਾਨੂੰ ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਕਾਂਗਰਸ ਦੀ ਬਿਹਤਰੀ ਦੇ ਲਈ ਜਾਂ ਪੰਜਾਬ ਕਾਂਗਰਸ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਡਿਸਕਸ ਕਰਨਾ ਚਾਹੁੰਦੇ ਹਾਂ।
ਹੂੰ ਓਕੇ
ਇਹ ਇਹ ਜਿਹੜੀ ਚਿੱਠੀ ਹੈ ਲਿਖੀ, ਹੁਣ ਇੱਕ ਪਾਸੇ ਤਾਂ ਉਹ ਧੜਾ ਹੋ ਗਿਆ ਜੋ ਦੋ ਆਮੋ ਸਾਹਮਣੇ ਹੋ ਗਏ, ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ।
ਹੂੰ ਚੰਨੀ, ਬਿਲਕੁਲ।
ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਧੜਾ ਜਿਨ੍ਹਾਂ ਨੇ ਚਿੱਠੀ ਲਿਖੀ ਹੈ ਵੀ ਉਹ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਹੈ, ਚਾਹੇ ਉਹਦੇ 'ਚ ਚਾਹੇ ਬੁਲਾਰੀਆ ਹੋਵੇ, ਚਾਹੇ ਕਿੱਕੀ ਢਿੱਲੋਂ ਹੋਵੇ, ਤਾਂ ਜਿਹੜੇ ਹੋਰ ਚਾਹੇ ਕਰਮ ਜਿਹੜਾ ਕੜਵਲ ਹੈਗਾ ਉਹ ਜਿਨ੍ਹਾਂ ਨੂੰ ਪਹਿਲਾਂ ਪਾਰਟੀ ਚੋਂ ਕੱਢਿਆ ਸੀ ਲੁਧਿਆਣੇ ਉਹ ਹੈ, ਤਾਂ ਉਹ ਹੋਰ ਕਈ ਮਤਲਬ ਪੈਂਤੀ ਕੁ ਲੀਡਰ ਦੱਸੇ ਜਾ ਰਹੇ ਜਿਨ੍ਹਾਂ ਨੇ ਚਿੱਠੀ ਲਿਖੀ ਹੈ।
ਹੂੰ
ਤਾਂ ਉਹ ਕਹਿੰਦੇ ਵੀ ਇਹ ਲੀਡਰ ਜੋ ਸੂਤਰਾਂ ਦੇ ਹਵਾਲੇ ਤੋਂ ਮਿਲ ਰਹੀ ਹੈ ਕਿ ਇਹ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਹੈ। ਹੁਣ ਇੱਕ ਧੜਾ ਤਾਂ ਉਹ ਹੋ ਗਿਆ ਜਿਹਨੇ ਚਿੱਠੀ ਲਿਖੀ ਤੇ ਉਹਨੂੰ ਅੰਦਰੂਨੀ ਤੌਰ ਤੇ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਦੱਸਿਆ ਜਾ ਰਿਹਾ।
ਓਕੇ ਹੂੰ ਬਿਲਕੁਲ।
ਦੂਜਾ ਧੜਾ ਉਹਦੇ ਬਰਾਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੋ ਗਿਆ, ਠੀਕ ਹੈ, ਜਿਹੜੀ ਦੋਨਾਂ ਦੀ ਆਪਸੀ ਖਿੱਚੋਤਾਣ ਚੱਲ ਰਹੀ ਹੈ।
ਹੂੰ
ਤੇ ਇੱਕ ਤੀਜਾ ਧੜਾ ਜਿਹੜਾ ਉਹਦੇ 'ਚ ਤੁਸੀਂ ਪ੍ਰਤਾਪ ਸਿੰਘ ਬਾਜਵਾ ਲਾ ਲਓ, ਸੁਖਜਿੰਦਰ ਸਿੰਘ ਰੰਧਾਵਾ ਲਾ ਲਓ, ਕਈ ਹੋਰ ਲੀਡਰ ਜਿਹੜੀ ਚੁੱਪ ਹੈ, ਉਹ ਉਹ ਜਾਂ ਤਾਂ ਉਹ ਖੁੱਲ੍ਹ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ 'ਚ ਆ ਜਾਂਦੇ ਜਾਂ ਉਹ ਖੁੱਲ੍ਹ ਕੇ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਆ ਜਾਂਦੇ, ਪਰ ਉਹ ਧੜਾ ਸਾਇਲੈਂਟ ਹੈ।
ਹੂੰ ਹੂੰ
ਹੁਣ ਇਹਨੂੰ ਆਪਾਂ ਤਿਕੋਣੇ ਤੌਰ ਤੇ ਦੇਖ ਸਕਦੇ ਹਾਂ, ਕਿਉਂ? ਕਿਉਂਕਿ ਮੈਂ ਜਿਹੜੇ ਸੁਖਜਿੰਦਰ ਰੰਧਾਵਾ, ਵੈਸੇ ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ ਸੁਖਜਿੰਦਰ ਸਿੰਘ ਰੰਧਾਵਾ ਨੇ, ਪਰ ਉਹਦਾ ਕੋਈ ਬਹੁਤਾ ਜਵਾਬ ਨਹੀਂ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਮੈਂ ਇਸ ਬਾਰੇ ਬਹੁਤਾ ਬੋਲਣਾ ਨਹੀਂ ਹੈ।
ਹੂੰ
ਤੇ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਹਰ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਧੜੇਬਾਜ਼ੀ ਘਰਾਂ 'ਚ ਵੀ ਹੁੰਦੀ ਹੈ, ਪਾਰਟੀਆਂ 'ਚ ਵੀ ਹੁੰਦੀ ਹੈ ਤੇ ਸਾਰੇ ਅਦਾਰਿਆਂ 'ਚ ਹੁੰਦੀ ਹੈ। ਇਹ ਇਹ ਗੱਲ ਸੁਖਜਿੰਦਰ ਰੰਧਾਵਾ, ਪਰ ਉਹਨਾਂ ਨੇ ਨਾ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਬੋਲਿਆ ਤੇ ਨਾ ਹੀ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਬਾਰੇ ਬੋਲਿਆ। ਪਰ ਜਿਹੜੀ ਇਹ ਧੜੇਬਾਜ਼ੀ ਹੈ, ਤਾਂ ਉਸ ਤੋਂ ਪਹਿਲਾਂ ਅੱਜ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਅੱਜ ਮੀਡੀਆ ਦੁਆਰਾ ਫਿਰ ਗੱਲਬਾਤ ਕੀਤੀ ਹੈ।
ਜੀ।
ਸੋ ਆਪਾਂ ਇੱਕ ਵਾਰ ਉਹ ਸੁਣਾ ਦਿੰਦੇ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਕਿਹਾ।
ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ, ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ, ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ।
तो चरणजीत चन्नी चरणजीत चन्नी भी क्या चरणजीत चन्नी भी क्या बीजेपी की लैंग्वेज बोल रहे हैं?
ਵੜਿੰਗ ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
चरणजीत चन्नी भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ, ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਨੇ। ਮੈਂ ਪਰਸੋਂ ਇਹ ਗੱਲ ਕਹੀ ਕਿ ਚੌਂਤੀ ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ ਪੰਜਾਹ ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ, ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
पर, पर वही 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 है, चरणजीत चन्नी क्या बीजेपी की लैंग्वेज बोल रहे हैं?
ਉਹ ਯਾਰ, ਮੈਂ ਕਿਹਾ ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਸੋ ਬਿਲਕੁਲ ਆਪਾਂ ਦੇਖਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਉਸੇ ਗੱਲ ਤੇ ਉਹ ਕਹਿੰਦੇ ਵੀ ਮੈਂ ਇਸ ਬਾਰੇ ਹੁਣ ਬਹੁਤਾ ਕੁਝ ਨਹੀਂ ਕਹਿਣਾ, ਠੀਕ ਹੈ, ਤੇ ਅਸੀਂ ਜਿਹੜੀ ਪਾਰਟੀ ਸਾਰੀ ਇੱਕ ਹੈ। ਤਾਂ ਉਹ ਹੋਰ ਹੀ ਪਾਸੇ ਜਿਵੇਂ ਪਹਿਲਾਂ ਅਕਸਰ ਗੱਲਾਂ ਕਰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਹਰ ਘਰ 'ਚ ਹੁੰਦੀ ਹੈ, ਹਰ ਇੰਸਟੀਟਿਊਸ਼ਨ ਹੁੰਦੀ ਹੈ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਧੜੇਬਾਜ਼ੀ ਚੱਲਦੀ ਰਹਿੰਦੀ ਹੈ, ਇਹ ਗੱਲ ਤੇ ਹੈ। ਤਾਂ ਉਸ ਤੋਂ ਬਾਅਦ ਅੱਜ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਸੇਵਾ ਸਿੰਘ ਠੀਕਰੀ ਵਾਲੇ ਬਰਨਾਲਾ ਪਹੁੰਚੇ ਆ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ ਉੱਥੇ। ਸੋ ਆਪਾਂ ਇੱਕ ਵਾਰ ਉਹ ਚਰਨਜੀਤ ਸਿੰਘ ਚੰਨੀ ਵਾਲਾ ਵੀ ਸੁਣਾ ਦਿੰਦੇ ਹਾਂ।
ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਿਰੋਧੀਆਂ ਦੀਆਂ ਇਹ ਚਾਲਾਂ ਹੈ ਸਾਨੂੰ ਖਰਾਬ ਕਰਨ ਦੀਆਂ, ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ, ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਹੈ। ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰਿਆਂ ਦੇ ਕੀਤੇ, ਕਿਸੇ ਇੱਕ ਦਾ ਨਹੀਂ ਕੀਤਾ। ਐ ਨਹੀਂ ਹੈ ਕਿ ਫਲਾਣੇ ਦਾ ਕਰਨਾ, ਫਲਾਣੇ ਦਾ ਨਹੀਂ ਕਰਨਾ। ਕਿੰਨੇ ਕਿੰਨੇ ਬਿੱਲ ਖੜੇ ਸੀ, ਸਭ ਦੇ ਮਾਫ ਕੀਤੇ ਹੈ। ਜੇ ਸਕੂਲਾਂ ਦੀ ਗੱਲ ਆਈ, ਸਕੂਲਾਂ ਵਿੱਚ ਵਰਦੀ, ਸਾਰੇ ਗਰੀਬ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ 'ਚ। ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ, ਦੂਸਰੇ ਦਿਆਂ ਨੂੰ ਨਹੀਂ ਮਿਲਦੀ। ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੂੰ ਦੇ ਕਰੋ, ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਸਕੂਲ। ਫੇਰ ਇੱਕ ਸਕੀਮ ਚਲਾਈ ਮੈਂ, ਮੁੱਖ ਮੰਤਰੀ ਸਕਾਲਰਸ਼ਿਪ ਸਕੀਮ, ਜਿਹਦੇ 'ਚ ਕਿਸੇ ਬਰਾਦਰੀ ਦਾ ਹੋਵੇ, ਜਿਹੜਾ ਬੱਚਾ ਸੱਠ ਪਰਸੈਂਟ ਤੋਂ ਵੱਧ ਨੰਬਰ ਲੈ ਗਿਆ ਉਹਦੀ ਫੀਸ ਮਾਫ, ਇਹ ਵੀ ਅਸੀਂ ਸਕੀਮ ਚਲਾਈ। ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਇਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ। ਮੈਂ ਪਹਿਲਾਂ ਬਾਰਾਂ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ, ਅਸੀਂ ਸਤਾਰਾਂ ਹਜ਼ਾਰ ਦਿੱਤਾ ਤੇ ਨਾਲ ਸਤਾਰਾਂ ਸੌ ਰੁਪਈਆ ਮਜ਼ਦੂਰਾਂ ਨੂੰ ਵੀ ਦਿੱਤਾ। ਮਜ਼ਦੂਰਾਂ ਦਾ ਵੀ ਕੀਤਾ, ਕਿਸਾਨਾਂ ਦਾ ਵੀ। ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ, ਡਾਂਗਾਂ ਮਾਰਨ ਦੀ ਗੱਲ ਆਈ ਮੁੱਖ ਪ੍ਰਧਾਨ ਮੰਤਰੀ ਦੇ ਆਉਣ ਤੇ, ਤਾਂ ਮੈਂ ਆਪਣੇ ਪਿੰਡੇ ਤੇ ਸਹੀਆਂ, ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ। ਐਸੀ ਸਭ ਦੀ ਸਾਂਝੀ ਗੱਲ ਕਰਦੇ ਹਾਂ, ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ। ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਉਣਾ, ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ।
ਚੰਨੀ ਜੀ, ਚੰਨੀ ਜੀ, ਕੇਵਲ ਢਿੱਲੋਂ ਕਹਿੰਦੇ, ਕੇਵਲ ਢਿੱਲੋਂ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ, ਕਹਿੰਦੇ ਮੇਰੀ ਗੱਲ ਨਹੀਂ ਹੋਈ।
ਵੀਰੇ, ਮੈਨੂੰ ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਹੀ ਸਿਪਾਹੀ ਰਹਿਣਾ। ਜਿਹੜੇ ਮੈਨੂੰ ਬੁਲਾਉਂਦੇ ਆ, ਹਾਕਾਂ ਮਾਰਦੇ ਆ, ਕਹਿੰਦੇ ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨਾਲ ਮੇਰੀ ਗੱਲ ਨਹੀਂ ਸੁਣੀ।
ਮਾਈਕ
ਸੋ ਆਪਾਂ ਚਰਨਜੀਤ ਸਿੰਘ ਚੰਨੀ ਦਾ ਵੀ ਸੁਣਿਆ, ਪਰ ਇਹ ਜਿਹੜੀ ਧੜੇਬੰਦੀ ਹੈ ਅਮਰਜੀਤ, ਇਹ ਨਾ ਆਪਾਂ ਇਹਨੂੰ ਜਦੋਂ ਲੁਧਿਆਣਾ ਜਿਮਨੀ ਚੋਣ ਸੀ ਉੱਥੇ ਆਪਾਂ ਇਹਨੂੰ ਬੜਾ ਖੁੱਲ੍ਹ ਕੇ ਦੇਖਿਆ ਉਸ ਚੀਜ਼ 'ਚ, ਜਿਮਨੀ ਚੋਣ 'ਚ।
ਹੂੰ
ਤਾਂ ਉੱਥੇ ਕੀ ਸੀ ਕਿ ਕਰਨ ਜਿਹੜਾ ਕੜਵਲ ਸੀ ਜਿਹਨਾਂ ਨੂੰ ਪਾਰਟੀ 'ਚੋਂ ਕੱਢਿਆ ਸੀ, ਜਿਹੜੀ ਉਹਦੀ ਵਾਪਸੀ ਜਦੋਂ ਹੋਈ ਉਹ ਚਰਨਜੀਤ ਸਿੰਘ ਚੰਨੀ ਨੇ ਕਰਵਾਈ ਤੇ ਉਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼ਾਮਲ ਨਹੀਂ ਹੋਏ।
ਹਾਂ ਬਿਲਕੁਲ ਨਹੀਂ, ਹਾਂ ਬਿਲਕੁਲ ਜੇ ਨਹੀਂ
ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਸੀ ਅਗਲੇ ਰਾਜਾ ਵੜਿੰਗ ਨੂੰ ਵੀ ਤੁਸੀਂ ਆਏ ਨਹੀਂ, ਤਾਂ ਉਹ ਚੁੱਪ ਕਰ ਗਏ।
ਹੂੰ
ਠੀਕ ਹੈ, ਉਹ ਕਹਿੰਦੇ ਕੋਈ ਗੱਲ ਨਹੀਂ ਦੇਖਦੇ, ਮਤਲਬ ਕਿ ਉਹ ਟਾਲ ਮਟੋਲ ਕਰ ਗਏ। ਪਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਧੜੇਬੰਦੀ ਆ ਹੌਲੀ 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 ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚ ਗਈ। ਇਹ ਧੜੇਬੰਦੀ ਉੱਥੇ ਅਕਸਰ ਆਪਾਂ ਸਾਹਮਣੇ ਦੇਖੀ ਹੈ, ਤਾਂ ਇਸ ਤੋਂ ਪਹਿਲਾਂ ਵੀ ਆਪਾਂ ਕਈ ਜਗ੍ਹਾ ਦੇਖੀ ਹੈ। ਪਰ ਇੱਕ ਗੱਲ ਜ਼ਰੂਰ ਹੈ ਵੀ ਜੇ ਕਾਂਗਰਸ ਪਾਰਟੀ ਇਦਾਂ ਧੜੇਬੰਦੀ 'ਚ ਉਲਝੇਗੀ, ਪਹਿਲਾਂ ਤਾਂ ਇੱਕ ਦੋ ਦੱਸੇ ਜਾ ਰਹੇ ਸੀ, ਹੁਣ ਤਾਂ ਉਹ ਤਿੰਨ ਹੀ ਹੋ ਗਏ।
ਮੈਨੂੰ ਰਮਾਣਾ ਜੀ ਇਹੀ ਸਵਾਲ ਹੈ, ਕਿਉਂਕਿ ਕਿਤੇ ਨਾ ਕਿਤੇ ਜਿਵੇਂ ਤੁਸੀਂ ਗੱਲ ਦਾ ਜ਼ਿਕਰ ਕੀਤਾ, ਤਿੰਨ ਜਿਹੜੇ ਨੇ ਆਪਾਂ ਧੜਿਆਂ ਦੀ ਗੱਲ ਕੀਤੀ ਹੈ ਜਿਹੜੇ ਆਪਸੀ ਕਾਂਗਰਸ ਦੇ ਵਿੱਚ ਵੰਡੇ ਹੋਏ ਨੇ। ਇੱਕ ਧੜੇ ਨੇ ਜਿਹੜੀ ਆ ਚਿੱਠੀ ਵੀ ਲਿਖੀ ਆ, ਉਹਦੇ ਵਿੱਚ ਤੁਸੀਂ ਉਹ ਮੈਂਬਰਾਂ ਦਾ ਵੀ ਦਾ ਨਾਮ ਦੱਸੇ ਨੇ, ਪੈਂਤੀ ਦੇ ਕਰੀਬ ਜਿਹੜੇ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਉਹਨਾਂ ਮੈਂਬਰਾਂ ਨੇ ਚਿੱਠੀ ਦੇ ਵਿੱਚ ਜ਼ਿਕਰ ਕੀਤਾ। ਕਿ ਤੁਹਾਨੂੰ ਲੱਗਦਾ ਕਿ ਹਾਈ ਕਮਾਂਡ ਨੂੰ ਕਿਤੇ ਨਾ ਕਿਤੇ ਮੁੜ ਦੁਬਾਰਾ
ਨਹੀਂ ਨਹੀਂ ਹਾਈ ਦੇਖੋ, ਹਾਈ ਜਿਹੜੀ ਹਾਈ ਕਮਾਂਡ ਹੈ ਨਾ, ਜਿਹੜੀ ਚਿੱਠੀ ਹੈ ਉਹ ਚਿੱਠੀ ਦੇ ਵਿੱਚ ਹਾਈ ਕਮਾਂਡ ਤੋਂ ਸਿਰਫ ਸਮਾਂ ਮੰਗਿਆ ਉਹਨਾਂ ਨੇ, ਉਹਨਾਂ ਨੇ ਸਿਰਫ ਸਮਾਂ ਮੰਗਿਆ, ਟਾਈਮ ਮੰਗਿਆ।
ਓਕੇ
ਪਰ ਉਹਦੇ 'ਚ ਗੱਲ ਕੀ ਕਰਨਗੇ ਜਾ ਕੇ ਉਹ, ਹੁਣ ਗੱਲ ਕਰਨਗੇ ਜਾਂ ਗੱਲ ਹੋਏਗੀ ਕੀ, ਕੀ ਉਹ ਉੱਥੇ ਜਾ ਕੇ ਇਹ ਗੱਲ ਕਹਿਣਗੇ ਕਿ ਜੋ ਚਰਨਜੀਤ ਸਿੰਘ ਚੰਨੀ ਨੇ ਕਿਹਾ ਤੇ ਉਹ ਸਹੀ ਹੈ, ਜਾਂ ਉਹ ਇਹ ਗੱਲ ਕਹਿਣਗੇ ਕਿ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਉਹ ਸਹੀ ਹੈ।
ਹੂੰ ਹਾਂ ਹੂੰ
ਹੁਣ ਉਹ ਕਿਸ ਦੀ ਹਮਾਇਤ ਕਰਦੇ ਆ ਜਾ ਕੇ?
ਹੂੰ
ਹੁਣ ਸੂਤਰ ਤੇ ਇਹ ਦੱਸ ਰਿਹਾ ਕਿ ਉਹ ਚਰਨ ਸਿੰਘ ਚੰਨੀ ਦੇ ਹੱਕ 'ਚ ਹੈ, ਪਰ ਇੱਕ ਵੱਡੀ ਗੱਲ ਹੈ ਕਿ ਤੇਈ ਤਰੀਕ ਤੋਂ ਪਹਿਲਾਂ ਸਮਾਂ ਮੰਗਣਾ, ਇਹ ਇੱਕ ਵੱਡੀ ਗੱਲ ਹੈ।
ਬਿਲਕੁਲ ਠੀਕ ਹੈ ਰਮਾਨਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਵਿਸ਼ੇਸ਼ ਤੌਰ ਤੇ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਕਾਟੋ ਕਲੇਸ਼ ਚੱਲ ਰਿਹਾ, ਜਾਣੀ ਕਿ ਉਹ ਹੁਣ ਵੱਧਦਾ ਨਜ਼ਰ ਆ ਰਿਹਾ। ਬੇਸ਼ੱਕ ਇੱਕ ਧੜੇ ਨੇ ਜਿਹੜੀ ਚਿੱਠੀ ਲਿਖੀ ਆ, ਉਹ ਕਿਹੜਾ ਧੜਾ ਹੈ, ਉਸ ਧੜੇ ਨੇ ਜਿਹੜਾ ਆਪਾਂ ਕਹਿ ਸਕਦੇ ਹਾਂ ਬੇਸ਼ੱਕ ਹਾਈ ਕਮਾਂਡ ਨੇ ਤੇਈ ਜਨਵਰੀ ਨੂੰ ਜਿਹੜਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਜਾਣੀ ਕਿ ਮੀਟਿੰਗ ਦਾ, ਪਰ ਉਸ ਤੋਂ ਪਹਿਲਾਂ ਹੀ ਚਿੱਠੀ ਲਿਖਣਾ, ਸਮਾਂ ਮੰਗਣਾ, ਇਹ ਕਿਤੇ ਨਾ ਕਿਤੇ ਸੰਕੇਤ ਦਿੰਦਾ ਕਿ ਕਿਤੇ ਨਾ ਕਿਤੇ ਜਿਹੜੇ ਬਾਗੀ ਆਪਾਂ ਕਹਿ ਸਕਦੇ ਜੋ ਧੜੇ ਨੇ ਜਾਂ ਫਿਰ ਆਪਸੀ ਤਿੰਨ ਧੜਿਆਂ ਦੇ ਵਿੱਚ ਜਿਹੜੀ ਕਾਂਗਰਸ ਵੰਡੀ ਹੋਈ ਹੈ, ਕੁਝ ਜਿਹੜੇ ਲੀਡਰ ਸਾਹਿਬਾਨ ਨੇ ਉਹ ਨਾਰਾਜ਼ ਨਜ਼ਰ ਆ ਰਹੇ ਨੇ। ਕਿਸ ਤੋਂ ਨਾਰਾਜ਼ ਨਜ਼ਰ ਆ ਰਹੇ ਨੇ? ਸਮਾਂ ਦਿੱਤਾ ਗਿਆ ਹੈ ਕਿ ਆਖਰਕਾਰ ਸਮਾਂ ਮਿਲਦਾ ਹੈ ਜਾਂ ਨਹੀਂ ਮਿਲਦਾ, ਹਾਈ ਕਮਾਂਡ ਉਸ ਤੇ ਤੇਈ ਤਰੀਕ ਤੋਂ ਪਹਿਲਾਂ ਗੱਲਬਾਤ ਕਰਦੀ ਹੈ ਜਾਂ ਨਹੀਂ ਕਰਦੀ, ਉਹ ਮੁੜ ਦੁਬਾਰਾ ਤੁਹਾਨੂੰ ਇਸੇ ਸਮੇਂ ਫਿਰ ਜਿਹੜਾ ਉਹ ਜਾਣਕਾਰੀ ਹੈ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।